ਵਾਕਵਾਕ ਪਿੰਡਾਂ ਵਿੱਚ ਵਿਕਾਸ ਕਾਰਜਾਂ ਦਾ ਦੌਰਾ ਕਰਨ ਲਈ ਕੈਬਨ ਮੰਤਰੀ ਪੰਜਾਬ ਲਾਲ ਸਿੰਘ ਕਟਾਰਚਕਹੋਣਾ ਵੱਲੋਂ ਦੌਰਾ ਕੀਤਾ ਜਾ ਰਿਹਾ ਤੁਹਾਨੂੰ ਦੱਸ ਦਈਏ ਹਲਕਾ ਪੋਵਾ ਦਾ ਪਿੰਡ ਢੋਲਵਾਲ ਢੰਡਾ ਪਰਮਨੰਦ ਤੇ ਗਰੋਟਾ ਦੇ ਕਈ ਪਿੰਡਾਂ ਦੇ ਜਿਹੜੇ ਅਜੇ ਦੌਰੇ ਕੀਤੇ ਗਏ ਨੇ ਜਿੱਥੇ ਵਿਕਾਸ ਕਾਰਜਾਂ ਦਾ ਜਿਹੜਾ ਦੌਰਾ ਕੀਤਾ ਗਿਆ ਹਲਕਾ ਪੋਵਾ ਦਾ ਪਿੰਡ ਇਤਿਹਾਸਿਕ ਗਰੋਟਾ ਜਿੱਥੇ ਕੈਬਨ ਮੰਤਰੀ ਪੰਜਾਬ ਲਾਲ ਸਿੰਘ ਕਟਾਰਚਕਹੋਣਾ ਵੱਲੋਂ ਵਿਕਾਸ ਕਾਰਜਾਂ ਜਿਹੜੇ ਕੀਤੇ ਜਾ ਰਹੇ ਸੀ ਪਿੰਡ ਦੇ ਉਹ ਚੱਕ ਕੀਤੇ ਗਏ ਨਾਲ ਦੇ ਨਾਲ ਉਹਨਾਂ ਦਾ ਕਹਿਣਾ ਸੀਗਾ ਕਿ ਕਾਫੀ ਲੰਬਾ ਸਮਾਂ ਐਸੇ ਪਿੰਡਾਂ ਤੇ ਜਿਹੜੇ ਮੰਗ ਸੀਗੀ ਪਾਰ ਦੀ ਆਗਤ ਨਾਲ ਉਹਨਾਂ ਦਾ ਕਹਿਣਾ ਸੀਗਾ ਕਿ ਇਸ ਪਾਰਕ ਗਰੋਟੇ ਪਿੰਡ ਦੇ ਵਿੱਚ ਅਜਿਹੇ ਹ ਨਮੋਨਾ ਕੀਤਾ ਜਾਵੇਗਾ ਜਿਹਦੇ ਵਿੱਚ ਆਪਣ ਜਿਮ ਦਾ ਪ੍ਰਬੰਧ ਕੀਤਾ ਜਾਵੇਗਾ ਤਾਂ ਜੋ ਨੌਜਵਾਨ ਜਿਹੜੇ ਆਪਣੀ ਬੋਡੀ ਨੂੰ ਫਿਟ ਐਂਡ ਫਾਈਂਡ ਰੱਖ ਸਕਣ ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਇਤਿਹਾਸਿਕ ਪਿੰਡ ਗਰੋਟਾ ਵਿੱਚ ਪਾਰਕ ਬਣਾਉਣ ਦੇ ਉਹਨਾਂ ਨੇ ਸਖਤ ਹਦਾਇਤਾਂ ਜਿਹੜੀਆਂ ਅਫਸਰਾਂ ਨੂੰ ਦਿੱਤੀਆਂ ਨੇ ਕਿ ਵਿਕਾਸ ਕਾਰਜਾਂ ਦੇ ਵਿੱਚ ਜਲਦੀ ਤੋਂ ਜਲਦੀ ਜਿਹੜੀ ਤੇਜ਼ੀ ਲਿਆਂਦੀ ਜਾ ਸਕੇ ਇਸ ਮੌਕੇ ਗੀਤ ਕੁਝ ਕਹਿਣਾ ਹੈ ਕਪਨਾ ਮੰਤਰੀ ਪੰਜਾਬ ਲਾਰਡਿੰਗ ਦਾ ਘਟਾਲ ਚਕਾ ਹੋਣਾ ਦਾ ਉਸ ਨਾਲ ਦੇ ਹਨ ਤੁਹਾਨੂੰ ਉਹਨਾਂ ਦੇ ਜਵਾਨੀ ਅੱਜ ਫੇਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ ਚ ਆਇਆ ਔਰ ਅੱਜ ਮੈਂ ਦਿਨ ਦੀ ਸ਼ੁਰੂਆਤ ਆਪਣੇ ਵਿਧਾਨ ਸਭਾ ਹਲਕਾ ਪਵਾ ਦੇ ਇਤਿਹਾਸਕ ਪਿੰਡ ਗਰੋਟੇ ਤੋਂ ਕੀਤੀ ਹੈ ਸੋ ਵੱਖ-ਵੱਖ ਜਿਹੜੇ ਵਿਕਾਸ ਕੰਮ ਪਿੰਡਾਂ 'ਚ ਸ਼ੁਰੂ ਹੋਏ ਅੱਜ ਮੈਂ ਉਹਨਾਂ ਦਾ ਨਿਰੀਖਣ ਕਰਨ ਲਈ ਆਇਆ ਗਰੋਟੇ ਦੇ ਅੰਦਰ ਜਿਹੜੀ ਪਿੰਡ ਦੇ ਆਲੇ-ਦੁਆਲੇ ਫਿਰਨੀ ਹੈ ਕੋ 18 ਫੁੱਟ ਬਣਦਾ ਕਾਸ ਜਿਹੜਾ ਆਰੰਭ ਕੀਤਾ ਸੀਗਾ ਸੋ ਕਾਫੀ ਮਤਲਬ ਹੱਦ ਤੱਕ ਉਹ ਪੁਲੀ ਆਪਣਾ ਜਿਹੜੀ ਬਣ ਗਈ ਆ ਫਿਰਨੀ ਸੋ ਇੰਟਰਲੌਕ ਟਾਇਲ ਜਿਹੜੀ ਆ ਉਹ ਅਜੋ ਵੀ ਇਥੇ ਆ ਰਹੀ ਹੈ ਸੋ ਇਸੇ ਤਰ੍ਹਾਂ ਪਿੰਡ ਪਰਮਾਨੰਦ ਦਾ ਪਿੰਡ ਡੱਲਾ ਬਲੀਮ ਹੈ ਪਿੰਡ ਢੋਲੋ ਵਾਲਾ ਅੱਜ ਮੈਂ ਕਾਫੀ ਪਿੰਡਾਂ ਦੇ ਅੰਦਰ ਗਿਆ ਜਿਹਨਾਂ ਪਿੰਡਾਂ ਦੇ ਅੰਦਰ ਜਿਹੜੇ ਵੱਖ-ਵੱਖ ਵਿਕਾਸ ਕਾਰਜ ਲੱਗੇ ਉਹਨਾਂ ਦਾ ਮੌਇਨਾ ਕੀਤਾ ਤੇ ਅਫਸਰਾਂ ਨੂੰ ਕੰਮਾਂ ਦੇ ਵਿੱਚ ਦਿੱਤੀ ਧਿਆਨ ਦੇ ਲਈ ਆਦੇਸ਼ ਵੀ ਦਿੱਤੇ ਆ ਸੋ ਹੁਣ ਮੈਂ ਗਰੋਟੇ ਦੇ ਅੰਦਰ ਜਿੱਥੇ ਬਾਬਾ ਨਾਗਾਜੀ ਦੀ ਜਗ੍ਹਾ ਆ ਉੱਥੇ ਖੜੇ ਆ ਅਸੀਂ ਔਰ ਇਸ ਪਿੰਡ ਦੇ ਲੋਕਾਂ ਦੀ ਡਿਮਾਂਡ ਮੁਤਾਬਕ ਕਿਉਂਕਿ ਆਨ ਵਾਲਾ ਸਮਾਂ ਜਿਹੜਾ ਉਹ ਪਰਿਆਵਰਣ ਨੂੰ ਸਾਫ਼ ਰੱਖਣ ਦਾ ਸਮਾਂ ਆ ਪਰਿਆਵਰਣ ਨੂੰ ਸੁਧ ਰੱਖਣ ਦੇ ਲਈ ਜਿਹੜੀ ਵਚਨਬੱਤ ਆ ਹਰ ਇੱਕ ਇਨਸਾਨ ਦੀ ਔਰ ਪੰਜਾਬ ਸਰਕਾਰ ਵੀ ਉਹਦੇ ਅੰਦਰ ਵੱਡਾ ਮੁੱਲਾ ਯੋਗਦਾਨ ਪਾ ਰਹੀ ਹੈ ਸੋ ਖਾਸ ਕਰਕੇ ਜੰਗਲਾਤ ਮੈਜਮੇ ਦੇ ਇਨਚਾਰਜ ਹੋਣ ਕਰਕੇ ਮੈਨੂੰ ਇਹਨਾਂ ਨੇ ਡਿਮਾਂਡ ਕੀਤੀ ਆ ਕਿ ਇੱਥੇ ਇੱਕ ਪਰਿਆਵਰਣ ਪਾਰਕ ਬਣਾਇਆ ਜਾਵੇ ਸੋ ਮੈਂ ਅੱਜ ਵਾਦਾ ਕਰਦਾ ਕਿ ਜਿਸ ਜਗ੍ਹਾ ਤੇ ਅਸੀਂ ਖੜੇ ਆ ਅਸੀਂ ਬਾਬਾ ਨਾਗਾ ਦੀ ਜਗ੍ਹਾ ਆ ਔਰ ਇਸ ਜਗ੍ਹਾ ਦੇ ਨਾਲ ਜਿਹੜਾ ਜ਼ਮੀਨ ਪੰਚਾਇਤੀ ਜ਼ਮੀਨ ਆ ਉਸ ਜ਼ਮੀਨ ਦੇ ਉੱਤੇ ਇੱਕ ਸ਼ਾਨਦਾਰ ਪਾਰਕ ਬਣਾ ਕੇ ਜਿਹੜਾ ਘਰੋਟਾ ਵਾਸੀਆਂ ਨੂੰ ਮੈਂ ਦੇਣਾ ਸੋ ਇਹ ਅੱਜ ਮੈਂ ਐਲਾਨ ਕਰਦਾ ਪਾਰਕ ਦੇ ਲਈ ਭਾਵੇਂ ਲੱਖਾਂ ਰੁਪਏ ਵੀ ਲੱਗਣਗੇ ਇੱਕ ਐਸਾ ਪਾਰਕ ਬਣਾ ਕੇ ਦੇਾਂਗੇ ਜਿਹੜਾ ਨਮੂਨੇ ਦਾ ਪਾਰਕ ਹੋਏਗਾ ਔਰ ਜਿਹਦੇ ਅੰਦਰ ਹਰ ਤਰ੍ਹਾਂ ਦੀ ਜਿਹੜੀ ਉਹ ਪਾਰਕ ਦੀ ਸਹੂਤਾ ਆ ਓਪਨ ਜਿਮ ਵੀ ਲਾਗ ਦੇਵਾਂਗੇ ਨੌਜਵਾਨਾਂ ਨੂੰ ਔਰ ਇੱਕ ਗਜ਼ੀਬੋ ਬਣਾਵਾਂਗੇ ਵਧੀਆ ਸੋ ਇਹ ਮੇਰਾ ਇੱਕ ਨਾ ਵਾਦਾ ਆ ਔਰ ਬਹੁਤ ਜਲਦੀ ਜਿਹੜੀ ਘਰੋਟੇ ਤੋਂ ਦੀਨਾ ਨਗਰ ਰੋਡ ਆ ਕਿਉਂਕਿ ਇਹ ਰੋਡ ਕਾਫੀ ਲੰਬੇ ਸਮੇਂ ਤੋਂ ਟੁੱਟੀ ਆ ਔਰ ਜੇ ਵਿੱਚ ਕਿਤੇ ਬਣੀ ਵੀ ਆ ਤੇ ਐਸੀ ਬਣੀ ਆ ਵੀ ਉਹ ਥੋੜੇ ਤੇਜ਼ਬਾਦੀ ਜਿਹੜੀ ਰੋਡ ਟੁੱਟ ਗਈ ਸੀ ਸੋ ਮੈਨੂੰ ਖੁਸ਼ੀ ਆ ਵੀ ਮਾਨਜੋਗ ਮੁੱਖ ਮੰਤਰੀ ਜੀ ਨੇ ਇਸ ਰੋਡ ਨੂੰ ਪਲਾਨ ਰੋਡ ਵੱਜੋਂ ਪਾਸ ਕਰ ਦਿੱਤਾ ਔਰ ਬੜਾ ਜਲਦੀ ਜਿਹੜਾ ਹੈ ਉਹ ਇਸ ਰੋਡ ਦਾ ਕੰਮ ਵੀ ਲੱਗੇਗਾ ਔਰ ਮੈਨੂੰ ਲੱਗਦਾ ਆ ਕਿ ਸਹਜੇ ਸਹਜੇ ਜਿਹੜਾ ਲੀਓ ਲੱਥਾ ਪੰਜਾਬ ਸੀਗਾ ਉਹ ਦੁਬਾਰਾ ਲਈ ਤੇ ਪੰਜਾਬ ਦੀ ਸਰਕਾਰ ਨੇ ਲਿਆਣ ਦੇ ਲਈ ਪੂਰੀ ਕਮਰ ਕਸੀ ਆ ਔਰ ਜਿਹੜਾ ਬਜਟ ਹੈ ਉਹਦੇ ਅੰਦਰ ਵੀ ਬਹੁਤ ਵੱਡੀਆਂ ਇਤਿਹਾਸਕ ਜਿਹੜੀਆਂ ਪਲਾਹਾਂ ਨੇ ਸਰਕਾਰ ਨੇ ਬੁਟੀਆਂ ਪਹਿਲੀ ਵਾਰ ਆ ਪੰਜਾਬ ਦੇ ਅੰਦਰ ਕਿ ਸਮੁੱਚੇ ਪੰਜਾਬੀਆਂ ਦਾ 65 ਲੱਖ ਪਰਿਵਾਰਾਂ ਦਾ ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਚ ਉਹਨਾਂ ਨੂੰ ਕਵਰ ਕਰਨ ਦਾ ਸਰਕਾਰ ਨੇ ਫੈਸਲਾ ਕੀਤਾ ਔਰ ਇਹ 10 ਲੱਖ ਰੁਪਏ ਦੇ ਨਾਲ ਹਰੇਕ ਪਰਿਵਾਰ ਦਾ ਜਿਹੜਾ ਸਰਕਾਰ ਨੇ ਇਲਾਜ ਕਰਨ ਦੀ ਵਚਨਬੱਤਾ ਦੁਹਰਾਈ ਹੈ ਸੋ ਮੇਰਾ ਹਲਕਾ ਪੋਆ ਜਿਹੜਾ ਇੱਕ ਨਵੀਂ ਅੰਗੜਾਈ ਲੈ ਰਿਹਾ ਸੋ ਮੈਂ ਅੱਜ ਆਪਣੇ ਹਲਕੇ ਦੇ ਅੰਦਰ ਸੋ ਮੈਨੂੰ ਖੁਸ਼ੀ ਆ ਕਿ ਅੱਜ ਜਿੱਥੇ ਕੰਮਾਂ ਦੇ ਅੰਦਰ ਤੇਜ਼ੀ ਹੋ ਰਹੀ ਹੈ ਤੇਜ਼ੀ ਉਹਨਾ ਕੰਮ ਚੱਲ ਰਹੇ ਆ ਉਹਦੇ ਨਾਲ ਦੀ ਨਾਲ ਨਵੇਂ ਕੰਮਾਂ ਨੂੰ ਜਿੱਦਾਂ ਮੈਂ ਪਾਰਕ ਦਾ ਗੱਲ ਕੀਤੀ ਹੈ ਉਹ ਵੀ ਹਾਲ ਨਾਲ ਸਮਝਾ ਜੇ ਇੱਥੇ ਸ਼ੁਰੂ ਕਰਾਂ